ਹੇ ਉੱਪਰ ਵਾਲਿਆ, ਕਿਤੇ ਮੇਰੀ ਵੀ ਗਰੀਬ ਦੀ ਸੁਣ, ਮੇਰੀਆਂ ਵੀ ਰੇਲਾਂ ਫੇਲਾਂ ਕਰਦੇ, ਕੋਠੀਆਂ ਪਾ ਦੇ। ਲੋਕਾਂ ਦੀਆਂ ਦੋ ਦੋ ਮੰਜ਼ਲੀ ਆ, ਮੇਰੀ ਦਸ ਮੰਜ਼ਲੀ ਕੋਠੀ ਪਾ ਦੇ। ਉਹਦਾ ਬਾਬਾ ਦਸ ਮੰਜ਼ਲੀ ਜ਼ਿਆਦਾ ਹੋ ਗਈ, ਦੋ ਕੁ ਮੰਜ਼ਲਾਂ ਵਿੱਚੋਂ ਕੱਢ ਲਈ ਉਹਦੇ। ਰੇਲਾਂ ਫੇਲਾਂ ਕਰਦੇ। ਇੱਕ ਵਾਰ ਪਿੰਡ 'ਚ ਧੁੰਮ ਪੈ ਜੇ, ਜਿੱਧਰੋਂ ਦੀ ਲੰਘਾਂ ਸਾਰੇ ਕਹਿਣ ਆਓ ਜਾਂਦਾ ਕੁਲਦੀਪ, ਆਓ ਜਾਂਦਾ ਕੁਲਦੀਪ।
ਉਹ ਕੁਲਦੀਪ ਦੇ ਲੱਗਦਾ ਤੈਨੂੰ ਕੁਲਦੀਪ ਕਿੰਨੇ ਕਹਿਣਾ? ਉੱਪਰ ਵਾਲੇ ਨੇ ਕੀ ਦੇਣਾ ਤੈਨੂੰ? ਮੈਨੂੰ ਤੇ ਆਪ ਤਿੰਨ ਦਿਨ ਹੋ ਗਏ ਮੱਛਰ 'ਚ ਮਰਦੇ ਨੂੰ, ਘਰਦਿਆਂ ਨਾਲ ਲੜ ਕੇ ਇੱਥੇ ਲੁਕਿਆ। ਕੰਜਰ ਤੇ ਮੇਰੀ ਵੀ ਨੀਂਦ ਹਰਾਮ ਕਰਤੀ ਆ। ਤੈਨੂੰ ਕੀ ਦੇਣਾ ਮੈਂ ਓਏ? ਮੈਂ ਤਾਂ ਆਪ ਭੁੱਖਾ ਮਰਨ ਡਿਆ ਇੱਥੇ। ਜਾ ਦੌੜ ਜਾ ਇੱਥੋਂ, ਨਾ ਰੋਸ਼ਨ ਕਰਨਾ ਤੂੰ ਮਾਈ ਤੇ ਬੁੜੇ ਦਾ। ਤੈਨੂੰ ਤਾਂ ਮੈਂ ਦੇਣਾ ਕੋਠੀਆਂ ਕਾਰਾਂ, ਇਹਨੇ ਕਿ ਮੇਰੀ ਵੀ ਨੀਂਦ ਹਰਾਮ ਕਰਤੀ ਆ।